ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਹੀ ਆਪਣੇ ਜੀਵਨ ਵਿੱਚ ਨਾਰੀ ਜਾਤੀ ਦਾ ਸਨਮਾਨ ਕਰਨ ਲਈ ਲੋਕਾਂ ਨੂੰ ਉਪਦੇਸ਼ ਦਿੱਤਾ ਹੈ। ਇਸੇ ਤਰ੍ਹਾਂ ਹੀ ਅੱਜ ਵੀ ਇਸ ਵੀਡੀਓ ਵਿੱਚ ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਕੀ ਸਮਝਾਉਂਦੇ ਨੇ, ਆਓ ਇਸ ਵੀਡੀਓ ਨੂੰ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸੁਣ ਕੇ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਉਪਦੇਸ਼ਾਂ ਤੇ ਚੱਲਦੇ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਪਾਣੀਪਤ ਤੋਂ ਹੁੰਦੇ ਹੋਏ ਕਰਨਾਲ ਪਹੁੰਚੇ, ਉਹਨਾਂ ਨੇ ਆਪਣੇ ਸੁਭਾਅ ਅਨੁਸਾਰ ਸਮਾਜ ਦੇ ਵਰਗ ਦੇ ਲੋਕਾਂ ਵਿੱਚ ਇੱਕ ਮੁਹੱਲੇ ਵਿੱਚ ਬੈਠ ਕੇ ਇੱਕ ਪਿੱਪਲ ਦੇ ਰੁੱਖ ਹੇਠਾਂ ਆਪਣਾ ਆਸਣ ਲਗਾਇਆ ਤੇ ਉੱਥੇ ਬੈਠ ਕੇ ਕੀਰਤਨ ਕਰਨਾ ਸ਼ੁਰੂ ਕੀਤਾ। ਕੀਰਤਨ ਤੋਂ ਬਾਅਦ ਲੋਕਾਂ ਨਾਲ ਵਿਚਾਰ ਵੀ ਕਰਦੇ, ਜਿਸ ਦੇ ਕਾਰਨ ਹੌਲੀ-ਹੌਲੀ ਸੰਗਤ ਆਉਣ ਲੱਗੀ। ਵਿਚਾਰ ਕਰਦੇ ਸਮੇਂ ਗੁਰੂ ਨਾਨਕ ਦੇਵ ਜੀ ਦੇ ਕੋਲ ਇੱਕ ਪੀੜਤ ਇਸਤਰੀ ਆਈ, ਜਿਸ ਨੇ ਬੇਨਤੀ ਕੀਤੀ ਕਿ ਉਸ ਨੂੰ ਪਰਿਵਾਰ ਦੇ ਮੁੱਖ ਲੋਕ ਬਹੁਤ ਸਤਾਉਂਦੇ ਹਨ, ਕਿਉਂਕਿ ਉਸ ਨੇ ਉਹਨਾਂ ਦੀ ਇੱਛਾ ਅਨੁਸਾਰ ਮੁੰਡੇ ਨੂੰ ਜਨਮ ਨਹੀਂ ਦਿੱਤਾ, ਸਗੋਂ ਕੁੜੀਆਂ ਹੀ ਜੰਮੀਆਂ ਹਨ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸਬਰ ਰੱਖਣ ਲਈ ਕਿਹਾ, ਸਭ ਕੁਝ ਉਸ ਪ੍ਰਭੂ ਦੇ ਹੱਥ ਵਿੱਚ ਹੈ। ਕੱਲ੍ਹ ਤੁਸੀਂ ਆਪਣੇ ਪਤੀ ਅਤੇ ਸੱਸ ਨੂੰ ਮੇਰੇ ਕੋਲ ਲੈ ਕੇ ਆਉਣਾ। ਦੂਜੇ ਦਿਨ ਉਹ ਇਸਤਰੀ ਆਪਣੇ ਪਤੀ ਅਤੇ ਸੱਸ ਨੂੰ ਨਾਲ ਲੈ ਕੇ ਆਈ। ਗੁਰੂ ਨਾਨਕ ਦੇਵ ਜੀ ਉਚਾਰਨ ਕਰਦੇ ਹਨ, ਭੰਡ ਜੰਮੀਏ ਪੰਡ ਨਿੰਮੀਏ ਪੰਡ ਮੰਗੇ ਵਿਆਹੋ, ਪੰਡੋ ਹੋਵੇ ਦੋਸਤੀ ਪੰਡੋ ਚਲੇ ਰਾਹੋ, ਪੰਡ ਮੂਆ ਪੰਡ ਭਾਲੀਏ ਪੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਜੀ ਸਾਨੂੰ ਸਮਝਾਉਂਦੇ ਨੇ, ਮਹਿਲਾਵਾਂ ਸਮਾਜ ਦੀਆਂ ਸ਼ਕਤੀਆਂ ਹਨ। ਸਾਨੂੰ ਔਰਤਾਂ ਨੂੰ ਹੀਣ ਨਜ਼ਰ ਨਾਲ ਵੇਖ ਕੇ ਉਹਨਾਂ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਉਂਕਿ ਔਰਤਾਂ ਹੀ ਮਾਤਾ ਦੇ ਰੂਪ ਵਿੱਚ ਸਾਰਿਆਂ ਦੀ ਮਾਤਾ ਹੈ।
ਸਮਾਜ ਜਿਨ੍ਹਾਂ ਦੀ ਨਿੰਦਿਆ ਕਰਦਾ ਹੈ, ਭਾਵ ਭੰਡ ਦਾ ਨਿਰਾਦਰ ਹੈ, ਉੱਥੇ ਹੀ ਭੰਡ ਵੱਡੇ ਵੱਡੇ ਮਹਾਂਪੁਰਖ ਅਤੇ ਚੱਕਰਵਰਤੀ ਰਾਜੇ ਮਹਾਰਾਜਿਆਂ ਨੂੰ ਵੀ ਜਨਮ ਦਿੰਦੀਆਂ ਹਨ। ਜੇਕਰ ਅਸੀਂ ਸੱਚੇ ਹਿਰਦੇ ਵਿੱਚ ਵਿਚਾਰੀਏ ਤਾਂ ਭੰਡ ਭਾਵ ਔਰਤਾਂ ਦੇ ਬਿਨਾਂ ਇਸ ਮਨੁੱਖ ਸਮਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਹਰ ਇੱਕ ਸਥਾਨ ਉੱਤੇ ਇਸਤਰੀ ਦੀ ਅਤੀ ਲੋੜ ਹੈ। ਜੇਕਰ ਸਾਡੀ ਇੱਛਾ ਅਨੁਸਾਰ ਸਭ ਦੇ ਇੱਥੇ ਮੁੰਡੇ ਹੀ ਜੰਮਣ ਤਾਂ ਫਿਰ ਇਹ ਸੰਸਾਰ ਅੱਗੇ ਕਿਵੇਂ ਚੱਲੇਗਾ? ਕੁਦਰਤ ਦੇ ਕਾਰਜਾਂ ਵਿੱਚ ਦਖਲਅੰਦਾਜ਼ੀ ਕਰਨੀ ਉਚਿਤ ਨਹੀਂ ਹੈ। ਉਸ ਦੀ ਰਜ਼ਾ ਵਿੱਚ ਹੀ ਰਾਜ਼ੀ ਰਹਿਣਾ ਚਾਹੀਦਾ ਹੈ। ਇਸ ਵਿੱਚ ਸਭ ਦਾ ਭਲਾ ਹੈ। ਇਹ ਸੀਖ ਸੁਣ ਕੇ ਉਸ ਇਸਤਰੀ ਦੇ ਪਤੀ ਅਤੇ ਸੱਸ ਆਪਣੀ ਕਿਸਮਤ ਉੱਤੇ ਸੰਤੁਸ਼ਟ ਹੋ ਗਏ। ਉਹ ਸਮਝ ਗਏ। ਉਹਨਾਂ ਨੇ ਸਹੁੰ ਲਈ ਕਿ ਉਹ ਦੁਬਾਰਾ ਇਸ ਗੱਲ ਨੂੰ ਲੈ ਕੇ ਕਦੇ ਵੀ ਕੋਈ ਵੀ ਗੱਲ ਨਹੀਂ ਕਰਨਗੇ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਮਝਾਇਆ ਤੇ ਸਿੱਧੇ ਰਸਤੇ ਪਾਇਆ। ਫਿਰ ਗੁਰੂ ਜੀ ਕੁਝ ਹੀ ਦਿਨਾਂ ਵਿੱਚ ਸੂਰਜ ਗ੍ਰਹਿਣ ਦੇ ਮੇਲੇ ਕਾਰਨ ਕੁਰੂਕਸ਼ੇਤਰ ਦੇ ਮੇਲੇ ਲਈ ਪ੍ਰਸਥਾਨ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।